ਸਿੰਘ ਸਾਹਿਬ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਸਾਡੀ ਸਰਕਾਰ ਦੇ ਵਿੱਚ ਕਈ ਗਲਤੀਆਂ ਹੋਈਆਂ ਨੇ, ਉਹ ਗਲਤੀਆਂ ਅਸੀਂ ਲਿਖ ਕੇ ਦਿੱਤੀਆਂ ਨੇ ਤੇ ਉਹਨਾਂ ਦੀ ਅਸੀਂ ਬਹੁਤ ਨੀਵੇਂ ਹੋ ਕੇ ਧੀਮੇਪਣ ਦੇ ਨਾਲ ਮਾਫੀ ਮੰਗਣ ਦੇ ਲਈ ਆਏ ਹਾਂ। ਜੋ ਸਾਡੀ ਸਜ਼ਾ ਬਣਦੀ ਹੈ, ਉਹ ਸਜ਼ਾ ਤੁਸੀਂ ਆਪਣੇ ਮੁਤਾਬਕ ਜੋ ਮੁਨਾਸਿਬ ਬਣਦੀ ਉਹ ਸਾਨੂੰ ਸਜ਼ਾ ਦਿਓਗੇ, ਅਸੀਂ ਉਸ ਗੱਲ ਨੂੰ ਖਿੜੇ ਮੱਥੇ ਪ੍ਰਵਾਨ ਕਰਾਂਗੇ।
ਬਾਦਲ ਦੇ ਅਸਤੀਫੇ ਦੀਆਂ ਗੱਲਾਂ ਹੋ ਰਹੀਆਂ, ਕੀ ਲੱਗਦਾ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣਗੇ?
ਨਾ ਮੈਂ ਅਸਤੀਫਾ ਮੰਗਿਆ ਹੈ, ਨਾ ਮੈਂ ਕਿਹਾ, ਇਹ ਨਾ ਮੈਨੂੰ ਪਤਾ। ਮੈਂ ਤਾਂ ਕਿਹਾ ਵੀ ਸਾਡੇ ਮਨ ਤੇ ਸਭ ਤੋਂ ਵੱਡਾ ਬੋਝ ਇਹ ਸੀ ਗੁਰੂ ਸਾਹਿਬ ਦੇ ਚਰਨਾਂ 'ਚ। ਹੁਣ ਆ ਗਏ, ਹੁਣ ਲੀਡਰਸ਼ਿਪ ਨਵੀਂ ਆ ਜੇ, ਪੁਰਾਣੀ ਆ ਜੇ, ਕੋਈ ਫਰਕ ਨਹੀਂ ਹੈ ਜੀ।
ਕੀ ਸਾਰੇ ਬੀਜੇਪੀ ਨਾਲ ਰਲੇ ਹੋਏ ਆ ਸਾਰੇ?
ਚਲੋ ਉਹਨਾਂ ਦਾ ਕਹਿਣ ਨਾਲ ਕੀ ਹੈ, ਜੋ ਉਹ ਸਾਰਾ ਕੁਝ ਕਹਿੰਦੇ ਨੇ ਜੀ, ਕਿਸੇ ਦੇ ਕਹਿਣ ਨਾਲ ਨਾ ਕੋਈ ਚੰਗਾ ਹੁੰਦਾ ਹੈ, ਨਾ ਮਾੜਾ ਹੁੰਦਾ ਹੈ, ਨਾ ਬੀਜੇਪੀ ਦਾ ਹੁੰਦਾ, ਨਾ ਸ਼੍ਰੋਮਣੀ ਅਕਾਲੀ ਦਲ ਦਾ ਹੁੰਦਾ। ਜੋ ਕਹਿੰਦਾ ਉਹ ਠੀਕ ਕਹਿੰਦਾ, ਬਸ ਗੁਰੂ ਬਖਸ਼ਿਸ਼ ਕਰੂਗਾ ਜੀ।
ਅਕਾਲ ਤਖਤ ਸਾਹਿਬ ਤੇ ਇਸ ਟਾਈਮ ਦੇ ਉੱਤੇ ਨਤਮਸਤਕ ਹੋ ਕੇ ਰਖੜਾ ਸਾਹਿਬ ਬਾਹਰ ਆ ਚੁੱਕੇ ਆ। ਗੱਲਬਾਤ ਕਰਦੇ ਆ, ਸਿੰਘ ਸਾਹਿਬ ਨੂੰ ਮਿਲੇ ਆ, ਕੀ ਗੱਲਬਾਤ ਹੋਈ ਆ ਰਖੜਾ ਸਾਹਿਬ ਸਿੰਘ ਸਾਹਿਬ ਨਾਲ?
ਸਿੰਘ ਸਾਹਿਬ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਸਾਡੀ ਸਰਕਾਰ ਦੇ ਵਿੱਚ ਕਈ ਗਲਤੀਆਂ ਹੋਈਆਂ ਨੇ, ਉਹ ਗਲਤੀਆਂ ਅਸੀਂ ਲਿਖ ਕੇ ਦਿੱਤੀਆਂ ਨੇ ਤੇ ਉਹਨਾਂ ਦੀ ਅਸੀਂ ਬਹੁਤ ਨੀਵੇਂ ਹੋ ਕੇ ਧੀਮੇਪਣ ਦੇ ਨਾਲ ਮਾਫੀ ਮੰਗਣ ਦੇ ਲਈ ਆਏ ਹਾਂ। ਜੋ ਸਾਡੀ ਸਜ਼ਾ ਬਣਦੀ ਹੈ, ਉਹ ਸਜ਼ਾ ਤੁਸੀਂ ਆਪਣੇ ਮੁਤਾਬਕ ਜੋ ਮੁਨਾਸਿਬ ਬਣਦੀ ਉਹ ਸਾਨੂੰ ਸਜ਼ਾ ਦਿਓਗੇ, ਅਸੀਂ ਉਸ ਗੱਲ ਨੂੰ ਖਿੜੇ ਮੱਥੇ ਪ੍ਰਵਾਨ ਕਰਾਂਗੇ।
ਰਖੜਾ ਸਾਹਿਬ,
ਕਿਹੜੀਆਂ ਕਿਹੜੀਆਂ ਗਲਤੀਆਂ ਦਾ ਜ਼ਿਕਰ ਕੀਤਾ ਗਿਆ ਉਸ ਦੇ ਵਿੱਚ ਜੀ?
ਉਹ ਗਲਤੀਆਂ ਤਾਂ ਹੁਣ ਬਹੁਤ ਹੁੰਦੀਆਂ ਨੇ ਜੀ, ਸਾਰੇ ਗੁਰੂ ਮਹਾਰਾਜ ਬਖਸ਼ਣਹਾਰ ਹੈ, ਉਹ ਅਸੀਂ ਲਿਖਦੇ ਹਾਂ ਉਹਦੇ 'ਚ, ਉਹ ਉਹਦੇ ਪੜ੍ਹ ਲਿਓ।
ਪਰ ਨੌ ਸਾਲ ਤੋਂ ਬਾਅਦ ਦੇ ਵਿੱਚ ਯਾਦ ਆਇਆ ਕਿ ਇਹ ਗਲਤੀਆਂ ਹੋਈਆਂ ਅਕਾਲੀ ਦਲ ਕੋਲੋਂ।
ਸੰਗਤ ਸਵਾਲ ਖੜੇ ਕਰ ਰਹੀ ਹੈ ਕਿ ਹੁਣ ਹੀ ਕਿਉਂ?
ਕਈ ਦੇਖੋ ਦੇਖੋ ਕਈ ਚੀਜ਼ਾਂ ਹੋ ਜਾਂਦੀਆਂ ਨੇ ਜੀ, ਕਈ ਚੀਜ਼ਾਂ ਹੋ ਜਾਂਦੀਆਂ ਨੇ। ਹੁਣ ਆਪਾਂ ਉਹ ਕਹੀਏ ਜੇ ਨੌ ਸਾਲ ਵੀ ਨਾ ਆਉਂਦੇ ਫਿਰ ਹੋਰ ਅੱਗੇ ਸਮਾਂ ਲੱਗਣਾ ਸੀ। ਜਦੋਂ ਗੁਰੂ ਬਖਸ਼ਿਸ਼ ਹੁੰਦਾ ਉਦੋਂ ਹੀ ਗੱਲ ਹੁੰਦੀ, ਉਹ ਤੋਂ ਪਹਿਲਾਂ ਹੋ ਨਹੀਂ ਸਕਦੀ।
ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀਆਂ ਗੱਲਾਂ ਹੋ ਰਹੀਆਂ, ਕੀ ਲੱਗਦਾ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣਗੇ?
ਨਾ ਮੈਂ ਅਸਤੀਫਾ ਮੰਗਿਆ ਹੈ, ਨਾ ਮੈਂ ਕਿਹਾ, ਇਹ ਨਾ ਮੈਨੂੰ ਪਤਾ।
ਅਕਾਲੀ ਦਲ ਦੀ ਨਵੀਂ ਲੀਡਰਸ਼ਿਪ ਲੱਭਦੇ ਹੋ ਤੁਸੀਂ ਉਹਦਾ?
ਉਹ ਗੁਰੂ ਮਹਾਰਾਜ ਨੇ ਬਖਸ਼ਿਸ਼ ਕਰਨੇ, ਜਿਵੇਂ ਵੀ ਕੀਤਾ ਗੁਰੂ ਮਹਾਰਾਜ ਕਰ ਦੇਣਗੇ ਆਪਣੇ ਆਪ ਹੀ।
ਤੇ ਕੀ ਵੇਖਦੇ ਹੋ ਤੁਸੀਂ, ਕੀ ਵੇਖਦੇ ਹੋ ਕਿ ਲੱਗਦਾ ਅਕਾਲੀ ਦਲ ਨੂੰ ਨਵੀਂ ਲੀਡਰਸ਼ਿਪ ਚਾਹੀਦੀ ਹੈ ਇਸ ਟਾਈਮ ਦੇ ਉੱਤੇ?
ਦੇਖੋ, ਮੈਂ ਤਾਂ ਕਿਹਾ ਵੀ ਸਾਡੇ ਮਨ ਤੇ ਸਭ ਤੋਂ ਵੱਡਾ ਬੋਝ ਇਹ ਸੀ ਗੁਰੂ ਸਾਹਿਬ ਦੇ ਚਰਨਾਂ 'ਚ। ਹੁਣ ਆ ਗਏ, ਹੁਣ ਲੀਡਰਸ਼ਿਪ ਨਵੀਂ ਆ ਜੇ, ਪੁਰਾਣੀ ਆ ਜੇ, ਕੋਈ ਫਰਕ ਨਹੀਂ ਹੈ ਜੀ।
ਨੌ ਸਾਲਾਂ ਤੋਂ ਪਹਿਲਾਂ ਕਦੀ ਗੁਰੂ ਸਾਹਿਬ ਦੇ ਚਰਨਾਂ 'ਚ ਨਹੀਂ ਸੀ ਆਏ?
ਗੁਰੂ ਚਰਨਾਂ 'ਤੇ ਰੋਜ਼ ਆਉਂਦੇ ਆ, ਰੋਜ਼ ਆਉਂਦੇ ਆ। ਕੋਈ ਇਹ ਕੋਈ ਦਿਨ ਹੁੰਦਾ ਨਹੀਂ ਜਿੱਦੇ ਗੁਰੂ ਚਰਨਾਂ 'ਚ ਨਾ ਆਈਏ। ਇਹ ਘਰ ਹੈ ਜਿੱਥੇ ਆ ਕੇ ਤੁਸੀਂ ਵੀ ਆਉਂਦੇ ਹੋ, ਕੋਈ ਮੈਨੂੰ ਨਾ ਕਹੋ, ਤੁਸੀਂ ਵੀ ਆਉਂਦੇ ਹੋ। ਹਰ ਬੰਦਾ ਆਉਂਦਾ ਜਿਹੜਾ ਇੱਥੇ ਗੁਰੂ ਨੂੰ ਮੰਨਦਾ ਹੈ, ਗੁਰੂ ਦਾ ਓਟ ਆਸਰਾ ਲੈਂਦਾ। ਗੁਰੂ ਘਰ ਦੇ ਵਿੱਚ ਤਾਂ ਜਿੰਨੇ ਨਤਮਸਤਕ ਹੋ ਜਾਈਏ ਉਨਾ ਥੋੜ੍ਹਾ ਹੁੰਦਾ।
ਅਕਾਲੀ ਦਲ ਕਹਿੰਦਾ ਕਿ ਸਾਰੇ ਬੀਜੇਪੀ ਨਾਲ ਰਲੇ ਹੋਏ ਆ ਸਾਰੇ।
ਚਲੋ ਉਹਨਾਂ ਦਾ ਕਹਿਣ ਨਾਲ ਕੀ ਹੈ, ਜੋ ਉਹ ਸਾਰਾ ਕੁਝ ਕਹਿੰਦੇ ਨੇ ਜੀ, ਕਿਸੇ ਦੇ ਕਹਿਣ ਨਾਲ ਨਾ ਕੋਈ ਚੰਗਾ ਹੁੰਦਾ ਹੈ, ਨਾ ਮਾੜਾ ਹੁੰਦਾ ਹੈ, ਨਾ ਬੀਜੇਪੀ ਦਾ ਹੁੰਦਾ, ਨਾ ਸ਼੍ਰੋਮਣੀ ਅਕਾਲੀ ਦਲ ਦਾ ਹੁੰਦਾ। ਜੋ ਕਹਿੰਦਾ ਉਹ ਠੀਕ ਕਹਿੰਦਾ।
ਬਸ ਬ- ਗੁਰੂ ਬਖਸ਼ਿਸ਼ ਕਰੂਗਾ ਜੀ, ਗੁਰੂ ਬਖਸ਼ਿਸ਼ ਕਰੂਗਾ।
ਪ੍ਰਧਾਨ ਬਣਾਉਣ ਨੂੰ ਲੈ ਕੇ ਬਹੁਤ ਸਾਰੇ ਨਾਵਾਂ ਦੀ ਚਰਚਾ
ਤੁਹਾਡੇ ਤੋਂ ਬਣਾਵਾ ਕਿਸੇ ਨੂੰ, ਪ੍ਰੈਸਾਂ ਤੋਂ ਕੋਈ ਦੇਖਾਂਗੇ ਚੰਗਾ ਬੰਦਾ। ਚਲੋ ਬਸ ਬਸ ਵੀਰੇ, ਬਸ, thank you.
ਇਸ ਟਾਈਮ Surjit Singh Rakhra ਸਾਡੇ ਨਾਲ ਸੀ। ਕਹਿੰਦੇ ਕਿ ਨੌਂ ਸਾਲ ਬਾਅਦ ਵੀ ਜੇ ਆ ਗਏ ਆ, ਇਹ ਗੁਰੂ ਕਿਰਪਾ ਹੀ ਹੋਈ ਆ। ਪਰ ਨੌਂ ਸਾਲ ਤੋਂ ਪਹਿਲਾਂ ਜਦੋਂ ਆਉਂਦੇ ਸੀ, ਉਦੋਂ ਕਦੀ ਵੀ ਇਹ ਧਿਆਨ ਦੇ ਵਿੱਚ ਨਹੀਂ ਆਇਆ ਕਿ ਸੱਤਾ ਦੇ ਵਿੱਚ ਸੀ ਜਦੋਂ, ਉਦੋਂ ਗਲਤੀਆਂ ਹੋਈਆਂ, ਪਰ ਨੌਂ ਸਾਲ ਬਾਅਦ ਯਾਦ ਆਏ। ਕਹਿੰਦੇ ਗੁਰੂ ਕਿਰਪਾ ਹੁਣ ਹੋਈ ਹੈ ਜਾ ਕੇ ਨੌਂ ਸਾਲਾਂ ਬਾਅਦ। ਅਕਾਲੀ ਦਲ ਦੇ ਪ੍ਰਧਾਨ ਦੇ ਅਸਤੀਫੇ ਦੇ ਉੱਤੋਂ ਕਿਤੇ ਨਾ ਕਿਤੇ ਉਹਨਾਂ ਕੰਨੀ ਵੀ ਕਤਰਾਈ ਆ, ਉਹਨਾਂ ਨੇ ਉਸ ਗੱਲ ਨੂੰ ਕੀਤੀ ਨਹੀਂ ਗੱਲ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ ਜਾਂ ਨਾ ਦੇਣ। ਕਹਿੰਦੇ ਗਲਤੀਆਂ ਹੋਈਆਂ, ਗਲਤੀਆਂ ਦੀ ਖਿਮਾ ਯਾਚਨਾ ਵਾਸਤੇ ਪਹੁੰਚੇ ਇੱਥੇ। ਨੌਂ ਸਾਲ ਪਹਿਲੋਂ ਦੀ ਗੱਲ ਆ, ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੁਰਜ ਜਵਾਹਰ ਸਿੰਘ ਵਾਲਾ ਤੋਂ ਸਰੂਪ ਚੋਰੀ ਹੋ ਜਾਂਦਾ ਵਾ, ਗੁਰੂ ਸਾਹਿਬ ਦਾ ਨਰਾਦਰ ਹੁੰਦਾ, ਬਹਿਬਲ ਗੋਲੀकांड ਦਾ ਜ਼ਿਕਰ ਹੋਇਆ ਵਾ ਉਸ ਰਿਪੋਰਟ ਦੇ ਵਿੱਚ ਸਾਰਾ ਹੀ ਜਿਹੜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦਿੱਤੀ ਗਈ ਆ, ਉਹਦੇ ਵਿੱਚ ਇਸ ਤਰ੍ਹਾਂ ਦਾ ਜ਼ਿਕਰ ਵੀ ਹੋਇਆ ਜਿਹੜੇ ਐਸਜੀਪੀਸੀ ਵੱਲੋਂ ਦਿੱਤੇ ਗਏ, ਸਾਰਾ ਕੁਝ ਹੋਇਆ ਉਹਦਾ। ਇਹ ਕਾਰਨ ਇੰਨਾ ਲੰਬਾ ਸਮਾਂ ਪੈ ਗਿਆ, ਉਸ ਲੰਬੇ ਸਮੇਂ ਬਾਅਦ ਦੇ ਵਿੱਚ ਯਾਦ ਆਉਣ ਤੋਂ ਬਾਅਦ ਚ ਅੱਜ ਅਕਾਲੀ ਦਲ ਦਾ ਇੱਕ ਧੜਾ ਤੇ ਇੱਥੇ ਪਹੁੰਚ ਚੁੱਕਾ ਵਾ। ਤੇ ਉਸ ਤੋਂ ਬਾਅਦ ਦੇ ਵਿੱਚ ਕੀ ਸਿੰਘ ਸਾਹਿਬ ਸੁਖਬੀਰ ਸਿੰਘ ਬਾਦਲ ਨੂੰ ਵੀ ਤਲਬ ਕਰਦੇ ਆ, ਕਿਉਂਕਿ ਉਹ ਸਮੇਂ ਦੇ ਗ੍ਰਹਿ ਮੰਤਰੀ ਸੀ, ਉਸ ਟਾਈਮ ਜੋ ਭਾਣਾ ਵਾਪਰਿਆ ਸੀ ਉਦੋਂ ਕੀ ਸੁਖਬੀਰ ਸਿੰਘ ਬਾਦਲ ਦੀ ਇੱਥੇ ਜਵਾਬ ਤਲਬੀ ਹੁੰਦੀ ਆ, ਕੀ ਉਹਨਾਂ ਨੂੰ ਕੋਈ ਸਜ਼ਾ ਲੱਗਦੀ ਆ, ਕੀ ਉਹਨਾਂ ਨੂੰ ਪ੍ਰਧਾਨਗੀ ਪਦ ਤੋਂ ਅਸਤੀਫਾ ਦੇਣਾ ਪੈਂਦਾ ਵਾ? ਇਹ ਸਮੇਂ ਦੇ ਗਰਭ ਦੇ ਵਿੱਚ ਆ, ਕਿਉਂਕਿ ਸਿੰਘ ਸਾਹਿਬ ਦਾ ਫੈਸਲੇ ਦੀ ਵੇਟ ਕੀਤੀ ਜਾਊਗੀ, ਭਾਵੇਂ ਉਹ ਅਕਾਲੀ ਦਲ ਦਾ ਬਾਗੀ ਧੜਾ ਹੋਵੇ ਜਾਂ ਅਸੀਂ ਪ੍ਰੈਸ ਵਾਲੇ ਸਾਰੇ ਜਾਣੇ ਇਹੋ ਵੇਖਾਂਗੇ ਕਿ ਕੀ ਸਿੰਘ ਸਾਹਿਬ ਦਾ ਸੰਦੇਸ਼ ਆਉਂਦਾ ਵਾ, ਕੀ ਬਾਗੀ ਧੜਾ ਜਿਹੜਾ ਮਿਲ ਕੇ ਗਿਆ ਵਾ ਉਹਨਾਂ ਦੇ ਕਹਿਣ ਮੁਤਾਬਕ ਸਾਰਿਆਂ ਨੂੰ ਕੋਈ ਇਹੋ ਜਿਹੀ ਸਜ਼ਾ ਯਾਫਤਾ ਲੱਗਦੀ ਇੱਥੋਂ ਕਿ ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਮੁੜ ਪੈਰਾਂ ਤੇ ਸੁਰਜੀਤ ਹੋਵੇ। ਇੱਕ ਖੇਤਰੀ ਪਾਰਟੀ ਜਿਹੜੀ ਕਿ ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਦੀ ਗੱਲ ਕਰਦੇ ਆ ਸੱਤਾ ਦੇ ਵਿੱਚ ਹੁੰਦੀ ਆ, ਤੇ ਜਦੋਂ ਸੱਤਾ ਤੋਂ ਬਾਹਰ ਹੋ ਜਾਂਦੀ ਹੈ ਤਾਂ ਅੱਜ ਵੋਟ ਪਰਸੈਂਟ ਇੰਨਾ ਘਟ ਜਾਂਦਾ ਕਿ ਵੋਟ ਪਰਸੈਂਟ ਜਿਹੜੀਆਂ ਬਾਕੀ ਪਾਰਟੀਆਂ ਆਈਆਂ ਸੀ ਉਹ ਆਪਣਾ ਵੋਟ ਪਰਸੈਂਟ ਉੱਪਰ ਲੈ ਜਾਂਦੀਆਂ ਵਾ, ਪਰ ਅਕਾਲੀ ਦਲ ਤੇ ਸਵਾਲੀਆ ਚਿੰਨ੍ਹ ਲੱਗਦੇ ਰਹੇ। ਇਹ ਵੀ ਕਾਰਨ ਸੀ ਅਕਾਲੀ ਦਲ ਦਾ ਧੜੇ ਦਾ ਬਾਗੀ ਹੋਣਾ। ਵੇਖਦੇ ਆ ਸਿੰਘ ਸਾਹਿਬ ਦਾ ਕੀ ਫੈਸਲਾ ਆਉਂਦਾ ਵਾ, ਉਸ ਤੋਂ ਬਾਅਦ ਦੇ ਵਿੱਚ ਅਕਾਲੀ ਦਲ ਦਾ, ਉਹ ਭਾਵੇਂ ਅਕਾਲੀ ਦਲ ਬਾਦਲ ਧੜਾ ਹੋਵੇ ਜਾਂ ਬਾਗੀ ਧੜਾ, ਕਿੰਨਾਂ ਨੂੰ ਸਜ਼ਾਵਾਂ ਲੱਗਦੀਆਂ ਵਾ, ਕੌਣ ਆ ਕੇ ਨਤਮਸਤਕ ਹੁੰਦਾ ਇੱਥੇ।
ਸਿੰਘ ਸਾਹਿਬ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਸਾਡੀ ਸਰਕਾਰ ਦੇ ਵਿੱਚ ਕਈ ਗਲਤੀਆਂ ਹੋਈਆਂ ਨੇ, ਉਹ ਗਲਤੀਆਂ ਅਸੀਂ ਲਿਖ ਕੇ ਦਿੱਤੀਆਂ ਨੇ ਤੇ ਉਹਨਾਂ ਦੀ ਅਸੀਂ ਬਹੁਤ ਨੀਵੇਂ ਹੋ ਕੇ ਧੀਮੇਪਣ ਦੇ ਨਾਲ ਮਾਫੀ ਮੰਗਣ ਦੇ ਲਈ ਆਏ ਹਾਂ। ਜੋ ਸਾਡੀ ਸਜ਼ਾ ਬਣਦੀ ਹੈ ਉਹ ਸਜ਼ਾ ਤੁਸੀਂ ਆਪਣੇ ਮੁਤਾਬਕ ਜੋ ਮੁਨਾਸਿਬ ਬਣਦੀ ਉਹ ਸਾਨੂੰ ਸਜ਼ਾ ਦਿਓਗੇ, ਅਸੀਂ ਉਸ ਗੱਲ ਨੂੰ ਖਿੜੇ ਮੱਥੇ ਪ੍ਰਵਾਨ ਕਰਾਂਗੇ।
ਬਾਦਲ ਦੇ ਅਸਤੀਫੇ ਦੀਆਂ ਗੱਲਾਂ ਹੋ ਰਹੀਆਂ, ਕੀ ਲੱਗਦਾ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣਗੇ?
ਨਾ ਮੈਂ ਅਸਤੀਫਾ ਮੰਗਿਆ ਹੈ, ਨਾ ਮੈਂ ਕਿਹਾ, ਇਹ ਨਾ ਮੈਨੂੰ ਪਤਾ। ਮੈਂ ਤਾਂ ਕਿਹਾ ਵੀ ਸਾਡੇ ਮਨ ਤੇ ਸਭ ਤੋਂ ਵੱਡਾ ਬੋਝ ਇਹ ਸੀ ਗੁਰੂ ਸਾਹਿਬ ਦੇ ਚਰਨਾਂ 'ਚ। ਹੁਣ ਆ ਗਏ, ਹੁਣ ਲੀਡਰਸ਼ਿਪ ਨਵੀਂ ਆ ਜੇ ਪੁਰਾਣੀ ਆ ਜੇ, ਕੋਈ ਫਰਕ ਨਹੀਂ ਹੈ ਜੀ।
ਇਹ ਸਾਰੇ ਬੀਜੇਪੀ ਨਾਲ ਰਲੇ ਹੋਏ ਆ ਸਾਰੇ।
ਚਲੋ ਉਹਨਾਂ ਦਾ ਕਹਿਣ ਨਾਲ ਕੀ ਹੈ, ਜੋ ਉਹ ਸਾਰਾ ਕੁਝ ਕਹਿੰਦੇ ਨੇ ਜੀ, ਕਿਸੇ ਦੇ ਕਹਿਣ ਨਾਲ ਨਾ ਕੋਈ ਚੰਗਾ ਹੁੰਦਾ ਹੈ, ਨਾ ਮਾੜਾ ਹੁੰਦਾ ਹੈ, ਨਾ ਬੀਜੇਪੀ ਦਾ ਹੁੰਦਾ, ਨਾ ਸ਼੍ਰੋਮਣੀ ਅਕਾਲੀ ਦਲ ਦਾ ਹੁੰਦਾ। ਜੋ ਕਹਿੰਦਾ ਉਹ ਠੀਕ ਕਹਿੰਦਾ, ਬਸ ਗੁਰੂ ਬਖਸ਼ਿਸ਼ ਕਰੂਗਾ ਜੀ।
ਅਕਾਲ ਤਖਤ ਸਾਹਿਬ ਤੇ ਇਸ ਟਾਈਮ ਦੇ ਉੱਤੇ ਨਤਮਸਤਕ ਹੋ ਕੇ ਰਖੜਾ ਸਾਹਿਬ ਬਾਹਰ ਆ ਚੁੱਕੇ ਆ। ਗੱਲਬਾਤ ਕਰਦੇ ਆ, ਸਿੰਘ ਸਾਹਿਬ ਨੂੰ ਮਿਲੇ ਆ, ਕੀ ਗੱਲਬਾਤ ਹੋਈ ਆ ਰਖੜਾ ਸਾਹਿਬ ਸਿੰਘ ਸਾਹਿਬ ਨਾਲ?
ਸਿੰਘ ਸਾਹਿਬ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਸਾਡੀ ਸਰਕਾਰ ਦੇ ਵਿੱਚ ਕਈ ਗਲਤੀਆਂ ਹੋਈਆਂ ਨੇ, ਉਹ ਗਲਤੀਆਂ ਅਸੀਂ ਲਿਖ ਕੇ ਦਿੱਤੀਆਂ ਨੇ ਤੇ ਉਹਨਾਂ ਦੀ ਅਸੀਂ ਬਹੁਤ ਨੀਵੇਂ ਹੋ ਕੇ ਧੀਮੇਪਣ ਦੇ ਨਾਲ ਮਾਫੀ ਮੰਗਣ ਦੇ ਲਈ ਆਏ ਹਾਂ। ਜੋ ਸਾਡੀ ਸਜ਼ਾ ਬਣਦੀ ਹੈ, ਉਹ ਸਜ਼ਾ ਤੁਸੀਂ ਆਪਣੇ ਮੁਤਾਬਕ ਜੋ ਮੁਨਾਸਿਬ ਬਣਦੀ ਉਹ ਸਾਨੂੰ ਸਜ਼ਾ ਦਿਓਗੇ, ਅਸੀਂ ਉਸ ਗੱਲ ਨੂੰ ਖਿੜੇ ਮੱਥੇ ਪ੍ਰਵਾਨ ਕਰਾਂਗੇ।
ਰਖੜਾ ਸਾਹਿਬ,
ਕਿਹੜੀਆਂ ਕਿਹੜੀਆਂ ਗਲਤੀਆਂ ਦਾ ਜ਼ਿਕਰ ਕੀਤਾ ਗਿਆ ਉਸ ਦੇ ਵਿੱਚ ਜੀ?
ਉਹ ਗਲਤੀਆਂ ਤਾਂ ਹੁਣ ਬਹੁਤ ਹੁੰਦੀਆਂ ਨੇ ਜੀ, ਸਾਰੇ ਗੁਰੂ ਮਹਾਰਾਜ ਬਖਸ਼ਣਹਾਰ ਹੈ, ਉਹ ਅਸੀਂ ਲਿਖਤੇ ਹਾਂ ਉਹਦੇ 'ਚ, ਉਹ ਉਹਦੇ ਪੜ੍ਹ ਲਿਓ।
ਪਰ ਨੌ ਸਾਲ ਤੋਂ ਬਾਅਦ ਦੇ ਵਿੱਚ ਯਾਦ ਆਇਆ ਕਿ ਇਹ ਗਲਤੀਆਂ ਹੋਈਆਂ ਅਕਾਲੀ ਦਲ ਕੋਲੋਂ।
ਸੰਗਤ ਸਵਾਲ ਖੜੇ ਕਰ ਰਹੀ ਹੈ ਕਿ ਹੋਣੀ ਕਿਉਂ
ਕਈ ਦੇਖੋ ਦੇਖੋ ਕਈ ਚੀਜ਼ਾਂ ਹੋ ਜਾਂਦੀਆਂ ਨੇ ਜੀ, ਕਈ ਚੀਜ਼ਾਂ ਹੋ ਜਾਂਦੀਆਂ ਨੇ। ਹੁਣ ਆਪਾਂ ਉਹ ਕਹੀਏ ਜੇ ਨੌ ਸਾਲ ਵੀ ਨਾ ਆਉਂਦੇ ਫਿਰ ਹੋਰ ਅੱਗੇ ਸਵਾਲ ਲੱਗਣਾ ਸੀ। ਜਦੋਂ ਗੁਰੂ ਬਖਸ਼ਿਸ਼ ਹੁੰਦਾ ਉਦੋਂ ਹੀ ਗੱਲ ਹੁੰਦੀ, ਉਹ ਤੋਂ ਪਹਿਲਾਂ ਹੋ ਨਹੀਂ ਸਕਦੀ।
ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀਆਂ ਗੱਲਾਂ ਹੋ ਰਹੀਆਂ, ਕੀ ਲੱਗਦਾ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣਗੇ?
ਨਾ ਮੈਂ ਅਸਤੀਫਾ ਮੰਗਿਆ ਹੈ, ਨਾ ਮੈਂ ਕਿਹਾ, ਇਹ ਨਾ ਮੈਨੂੰ ਪਤਾ।
ਅਕਾਲੀ ਦਲ ਦੀ ਨਵੀਂ ਲੀਡਰਸ਼ਿਪ ਲੱਭਦੇ ਹੋ ਤੁਸੀਂ ਉਹਦਾ?
ਉਹ ਗੁਰੂ ਮਹਾਰਾਜ ਨੇ ਬਖਸ਼ਿਸ਼ ਕਰਨੇ, ਜਿਵੇਂ ਵੀ ਕੀਤਾ ਗੁਰੂ ਮਹਾਰਾਜ ਕਰ ਦੇਣਗੇ ਆਪਣੇ ਆਪ ਹੀ।
ਕੀ ਵੇਖਦੇ ਹੋ ਤੁਸੀਂ, ਕੀ ਵੇਖਦੇ ਹੋ ਕਿ ਲੱਗਦਾ ਅਕਾਲੀ ਦਲ ਨੂੰ ਨਵੀਂ ਲੀਡਰਸ਼ਿਪ ਚਾਹੀਦੀ ਹੈ ਇਸ ਟਾਈਮ ਦੇ ਉੱਤੇ?
ਦੇਖੋ, ਮੈਂ ਤਾਂ ਕਿਹਾ ਵੀ ਸਾਡੇ ਮਨ ਤੇ ਸਭ ਤੋਂ ਵੱਡਾ ਬੋਝ ਇਹ ਸੀ ਗੁਰੂ ਸਾਹਿਬ ਦੇ ਚਰਨਾਂ 'ਚ। ਹੁਣ ਆ ਗਏ, ਹੁਣ ਲੀਡਰਸ਼ਿਪ ਨਵੀਂ ਆ ਜੇ ਪੁਰਾਣੀ ਆ ਜੇ, ਕੋਈ ਫਰਕ ਨਹੀਂ ਹੈ ਜੀ।
ਨੌ ਸਾਲਾਂ ਤੋਂ ਪਹਿਲਾਂ ਕਦੀ ਗੁਰੂ ਸਾਹਿਬ ਦੇ ਚਰਨਾਂ 'ਚ ਨਹੀਂ ਸੀ ਆਏ?
ਗੁਰੂ ਚਰਨਾਂ 'ਤੇ ਰੋਜ਼ ਆਉਂਦੇ ਆ, ਰੋਜ਼ ਆਉਂਦੇ ਆ। ਕੋਈ ਇਹ ਕੋਈ ਦਿਨ ਹੁੰਦਾ ਨਹੀਂ ਜਿੱਦੇ ਗੁਰੂ ਚਰਨਾਂ 'ਚ ਨਾ ਆਈਏ। ਇਹ ਘਰ ਹੈ ਜਿੱਥੇ ਆ ਕੇ ਤੁਸੀਂ ਵੀ ਆਉਂਦੇ ਹੋ, ਕੋਈ ਮੈਨੂੰ ਨਾ ਕਹੋ ਤੁਸੀਂ ਵੀ ਆਉਂਦੇ ਹੋ। ਹਰ ਬੰਦਾ ਆਉਂਦਾ ਜਿਹੜਾ ਇੱਥੇ ਗੁਰੂ ਨੂੰ ਮੰਨਦਾ ਹੈ, ਗੁਰੂ ਦਾ ਓਟ ਆਸਰਾ ਲੈਂਦਾ। ਗੁਰੂ ਘਰ ਦੇ ਵਿੱਚ ਤਾਂ ਜਿੰਨੇ ਨਤਮਸਤਕ ਹੋ ਜਾਈਏ ਉਨਾ ਥੋੜ੍ਹਾ ਹੁੰਦਾ।
ਅਕਾਲੀ ਦਲ ਕਹਿੰਦਾ ਕਿ ਸਾਰੇ ਬੀਜੇਪੀ ਨਾਲ ਰਲੇ ਹੋਏ ਆ ਸਾਰੇ।
ਚਲੋ ਉਹਨਾਂ ਦਾ ਕਹਿਣ ਨਾਲ ਕੀ ਹੈ, ਜੋ ਉਹ ਸਾਰਾ ਕੁਝ ਕਹਿੰਦੇ ਨੇ ਜੀ। ਕਿਸੇ ਦੇ ਕਹਿਣ ਨਾਲ ਨਾ ਕੋਈ ਚੰਗਾ ਹੁੰਦਾ ਨਾ ਮਾੜਾ ਹੁੰਦਾ, ਨਾ ਬੀਜੇਪੀ ਦਾ ਹੁੰਦਾ ਨਾ ਸ਼੍ਰੋਮਣੀ ਅਕਾਲੀ ਦਲ ਦਾ ਹੁੰਦਾ। ਜੋ ਕਹਿੰਦਾ ਉਹ ਠੀਕ ਕਹਿੰਦਾ, ਬਸ ਗੁਰੂ ਬਖਸ਼ਿਸ਼ ਕਰੂਗਾ ਜੀ, ਗੁਰੂ ਬਖਸ਼ਿਸ਼ ਕਰੂਗਾ।
ਪ੍ਰਧਾਨ ਬਣਾਉਣ ਨੂੰ ਲੈ ਕੇ ਬਹੁਤ ਸਾਰੇ ਨਾਵਾਂ ਦੀ ਚਰਚਾ ਹੈ।
ਤੁਹਾਡੇ ਤੋਂ ਬਣਾਵਾ ਕਿਸੇ ਨੂੰ, ਪ੍ਰੈਸਾਂ ਤੋਂ ਕੋਈ ਦੇਖਾਂਗੇ ਚੰਗਾ ਬੰਦਾ।
ਸ੍ਰੀ ਅਕਾਲ ਤਖਤ ਸਾਹਿਬ ਦੇ Sri Akal Takht Sahib ਦੇ ਜਥੇਦਾਰ ਦਾ।
ਚਲੋ ਬਸ ਬਸ ਵੀਰੇ, ਬਸ, thank you.
ਇਸ ਟਾਈਮ Surjit Singh Rakhra ਸਾਡੇ ਨਾਲ ਸੀ, ਕਹਿੰਦੇ ਕਿ ਨੌ ਸਾਲ ਬਾਅਦ ਵੀ ਜੇ ਆ ਗਏ ਆ, ਇਹ ਗੁਰੂ ਕਿਰਪਾ ਹੀ ਹੋਈ ਆ। ਪਰ ਨੌ ਸਾਲ ਤੋਂ ਪਹਿਲਾਂ ਜਦੋਂ ਆਉਂਦੇ ਸੀ ਉਦੋਂ ਕਦੀ ਵੀ ਇਹ ਧਿਆਨ ਦੇ ਵਿੱਚ ਨਹੀਂ ਆਇਆ ਕਿ ਸੱਤਾ ਦੇ ਵਿੱਚ ਸੀ ਜਦੋਂ, ਉਦੋਂ ਗਲਤੀਆਂ ਹੋਈਆਂ, ਪਰ ਨੌ ਸਾਲ ਬਾਅਦ ਯਾਦ ਆਏ, ਕਹਿੰਦੇ ਗੁਰੂ ਕਿਰਪਾ ਹੁਣ ਹੋਈ ਹੈ ਜਾ ਕੇ ਨੌ ਸਾਲਾਂ ਬਾਅਦ। ਅਕਾਲੀ ਦਲ ਦੇ ਪ੍ਰਧਾਨ ਦੇ ਅਸਤੀਫੇ ਦੇ ਉੱਤੋਂ ਕਿਤੇ ਨਾ ਕਿਤੇ ਉਹਨਾਂ ਕੰਨੀ ਵੀ ਕਤਰਾਈ ਆ, ਉਹਨਾਂ ਨੇ ਉਸ ਗੱਲ ਨੂੰ ਕੀਤੀ ਨਹੀਂ ਗੱਲ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ ਜਾਂ ਨਾ ਦੇਣ। ਕਹਿੰਦੇ ਗਲਤੀਆਂ ਹੋਈਆਂ, ਗਲਤੀਆਂ ਦੀ ਖਿਮਾ ਯਾਚਨਾ ਵਾਸਤੇ ਪਹੁੰਚੇ ਇੱਥੇ। ਨੌ ਸਾਲ ਪਹਿਲੋਂ ਦੀ ਗੱਲ ਆ, ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੁਰਜ ਜਵਾਹਰ ਸਿੰਘ ਵਾਲਾ ਤੋਂ ਸਰੂਪ ਚੋਰੀ ਹੋ ਜਾਂਦਾ ਵਾ, ਗੁਰੂ ਸਾਹਿਬ ਦਾ ਨਰਾਦਰ ਹੁੰਦਾ, ਬਹਿਬਲ ਗੋਲੀकांड ਦਾ ਜ਼ਿਕਰ ਹੋਇਆ ਵਾ ਉਸ ਰਿਪੋਰਟ ਦੇ ਵਿੱਚ ਸਾਰਾ ਹੀ ਜਿਹੜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦਿੱਤੀ ਗਈ ਆ, ਉਹਦੇ ਵਿੱਚ ਇਸ ਤਰ੍ਹਾਂ ਦਾ ਜ਼ਿਕਰ ਵੀ ਹੋਇਆ ਜਿਹੜੇ ਐਸਜੀਪੀਸੀ ਵੱਲੋਂ ਦਿੱਤੇ ਗਏ, ਸਾਰਾ ਕੁਝ ਹੋਇਆ ਉਹਦਾ। ਇਹ ਕਾਰਨ ਇੰਨਾ ਲੰਬਾ ਸਮਾਂ ਪੈ ਗਿਆ, ਉਸ ਲੰਬੇ ਸਮੇਂ ਬਾਅਦ ਦੇ ਵਿੱਚ ਯਾਦ ਆਉਣ ਤੋਂ ਬਾਅਦ ਚ ਅੱਜ ਅਕਾਲੀ ਦਲ ਦਾ ਇੱਕ ਧੜਾ ਤੇ ਇੱਥੇ ਪਹੁੰਚ ਚੁੱਕਾ ਵਾ। ਤੇ ਉਸ ਤੋਂ ਬਾਅਦ ਦੇ ਵਿੱਚ ਕੀ ਸਿੰਘ ਸਾਹਿਬ ਸੁਖਬੀਰ ਸਿੰਘ ਬਾਦਲ ਨੂੰ ਵੀ ਤਲਬ ਕਰਦੇ ਆ, ਕਿਉਂਕਿ ਉਹ ਸਮੇਂ ਦੇ ਗ੍ਰਹਿ ਮੰਤਰੀ ਸੀ ਉਸ ਟਾਈਮ, ਜੋ ਭਾਣਾ ਵਾਪਰਿਆ ਸੀ ਉਦੋਂ, ਕੀ ਸੁਖਬੀਰ ਸਿੰਘ ਬਾਦਲ ਦੀ ਇੱਥੇ ਜਵਾਬ ਤਲਬੀ ਹੁੰਦੀ ਆ, ਕੀ ਉਹਨਾਂ ਨੂੰ ਕੋਈ ਸਜ਼ਾ ਲੱਗਦੀ ਆ, ਕੀ ਉਹਨਾਂ ਨੂੰ ਪ੍ਰਧਾਨਗੀ ਪਦ ਤੋਂ ਅਸਤੀਫਾ ਦੇਣਾ ਪੈਂਦਾ ਵਾ, ਇਹ ਸਮੇਂ ਦੇ ਗਰਭ ਦੇ ਵਿੱਚ ਆ, ਕਿਉਂਕਿ ਸਿੰਘ ਸਾਹਿਬ ਦਾ ਫੈਸਲੇ ਦੀ ਵੇਟ ਕੀਤੀ ਜਾਊਗੀ, ਭਾਵੇਂ ਉਹ ਅਕਾਲੀ ਦਲ ਦਾ ਬਾਗੀ ਧੜਾ ਹੋਵੇ ਜਾਂ ਅਸੀਂ ਪ੍ਰੈਸ ਵਾਲੇ ਸਾਰੇ ਜਾਣੇ ਇਹੋ ਵੇਖਾਂਗੇ ਕਿ ਕੀ ਸਿੰਘ ਸਾਹਿਬ ਦਾ ਸੰਦੇਸ਼ ਆਉਂਦਾ ਵਾ, ਕੀ ਬਾਗੀ ਧੜਾ ਜਿਹੜਾ ਮਿਲ ਕੇ ਗਿਆ ਵਾ ਉਹਨਾਂ ਦੇ ਕਹਿਣ ਮੁਤਾਬਕ ਸਾਰਿਆਂ ਨੂੰ ਕੋਈ ਇਹੋ ਜਿਹੀ ਸਜ਼ਾ ਯਾਫਤਾ ਲੱਗਦੀ ਇੱਥੋਂ ਕਿ ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਮੁੜ ਪੈਰਾਂ ਤੇ ਸੁਰਜੀਤ ਹੋਵੇ। ਇੱਕ ਖੇਤਰੀ ਪਾਰਟੀ ਜਿਹੜੀ ਕਿ ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਦੀ ਗੱਲ ਕਰਦੇ ਆ ਸੱਤਾ ਦੇ ਵਿੱਚ ਹੁੰਦੀ ਆ ਤੇ ਜਦੋਂ ਸੱਤਾ ਤੋਂ ਬਾਹਰ ਹੋ ਜਾਂਦੀ ਹੈ ਤਾਂ ਅੱਜ ਵੋਟ ਪਰਸੈਂਟ ਇੰਨਾ ਘਟ ਜਾਂਦਾ ਕਿ ਵੋਟ ਪਰਸੈਂਟ ਜਿਹੜੀਆਂ ਬਾਕੀ ਪਾਰਟੀਆਂ ਆਈਆਂ ਸੀ ਉਹ ਆਪਣਾ ਵੋਟ ਪਰਸੈਂਟ ਉੱਪਰ ਲੈ ਜਾਂਦੀਆਂ ਵਾ, ਪਰ ਅਕਾਲੀ ਦਲ ਤੇ ਸਵਾਲੀਆ ਚਿੰਨ੍ਹ ਲੱਗਦੇ ਰਹੇ। ਇਹ ਵੀ ਕਾਰਨ ਸੀ ਅਕਾਲੀ ਦਲ ਦਾ ਧੜੇ ਦਾ ਬਾਗੀ ਹੋਣਾ। ਵੇਖਦੇ ਆ ਸਿੰਘ ਸਾਹਿਬ ਦਾ ਕੀ ਫੈਸਲਾ ਆਉਂਦਾ ਵਾ, ਉਸ ਤੋਂ ਬਾਅਦ ਦੇ ਵਿੱਚ ਅਕਾਲੀ ਦਲ ਦਾ, ਉਹ ਭਾਵੇਂ ਅਕਾਲੀ ਦਲ ਬਾਦਲ ਧੜਾ ਹੋਵੇ ਜਾਂ ਬਾਗੀ ਧੜਾ, ਕਿੰਨਾਂ ਨੂੰ ਸਜ਼ਾਵਾਂ ਲੱਗਦੀਆਂ ਵਾ, ਕੌਣ ਆ ਕੇ ਨਤਮਸਤਕ ਹੁੰਦਾ ਇੱਥੇ।